ਮਾਤਾ ਦੀ ਅ, ਕਥਾ ਹੁੰਦੀ ਹੈ ਵਰਤ ਵਾਲੇ ਦਿਨ ਤੇ ਇਸ ਦਿਨ ਇਸ ਤਿਉਹਾਰ ਨੂੰ ਮਨਾਉਣ ਲੇਡੀਜ਼ ਬਹੁਤ ਜ਼ਿਆਦਾ ਪੂਰੇ ਸ਼ੌਕ ਨਾਲ ਵਰਤ ਨੂੰ ਰੱਖਦੀਆਂ ਨੇ। ਕਈ ਦਿਨਾਂ ਤੋਂ ਤਿਆਰੀ ਕਰਨਾ ਸਟਾਰਟ ਕਰਦੀਆਂ ਨੇ, ਸੋਹਣੇ ਸੋਹਣੇ ਲਹਿੰਗੇ ਲਹਿੰਗੇ ਲੈ ਕੇ ਆਉਂਦੀਆਂ ਨੇ, ਪਾਰਲਰਾਂ 'ਤੇ ਜਾਂਦੀਆਂ ਨੇ, ਚੂੜੀਆਂ ਲੈ ਕੇ ਆਉਂਦੀਆਂ ਨੇ, ਮਹਿੰਦੀਆਂ ਲਗਾਉਂਦੀਆਂ ਨੇ ਤੇ ਸ਼ਾਹ ਸ਼ਿੰਗਾਰ ਕਰਦੀਆਂ ਨੇ, ਪੂਰੇ ਸੋਲਾਂ ਸ਼ਿੰਗਾਰ ਨਾਲ ਤਿਆਰ ਹੁੰਦੀਆਂ ਨੇ ਤੇ ਇਸ ਵਰਤ ਨੂੰ ਪੂਰੇ ਸ਼ਰਧਾ ਭਾਵਨਾ ਰੱਖਦੀਆਂ ਨੇ।
ਕਿਸ ਤਰ੍ਹਾਂ ਰੱਖਿਆ ਜਾਂਦਾ ਵਰਤ? ਸਵੇਰ ਤੋਂ ਰੱਖਦੇ ਹੋ, ਸ਼ੁਰੂ ਕਿਸ ਤਰ੍ਹਾਂ ਕਰਦੇ ਵਰਤ?
ਅਸੀਂ ਸਵੇਰੇ ਉੱਠਦੇ ਹਾਂ ਸਰਗੀ ਖਾਣ ਵੇਲੇ। ਸਰਗੀ ਖਾਣ ਵੇਲੇ ਸਵੇਰੇ ਪੰਜ ਵਜੇ, ਚਾਰ ਤੋਂ ਪੰਜ ਦੇ ਵਿੱਚ ਸਰਗੀ ਖਾਈ ਜਾਂਦੀ ਹੈ, ਜਿਹਦੇ ਸਾਡੇ ਜਿਹਦੇ ਸਾਡੇ ਸੱਸ ਦੀ ਦਿੱਤੀ- ਦਿੱਤੀ ਹੋਈ ਜਿਹੜੀ ਸਰਗੀ ਹੁੰਦੀ ਹੈ, ਉਹ ਸਾਨੂੰ ਖਾਣੀ ਹੁੰਦੀ ਹੈ, ਜਿਹਦੇ 'ਚ ਮੱਠਾ ਹੁੰਦਾ ਹੈ, ਮਿਠਾਈ ਹੁੰਦੀ ਹੈ, ਨਾਰੀਅਲ ਹੁੰਦਾ ਹੈ ਤੇ ਅਸੀਂ ਪੰਡਤਾਨੀ ਵਾਸਤੇ ਸਮਾਨ ਵੀ ਕੱਢਦੇ ਹਾਂ, ਜਿਵੇਂ ਸੱਤ ਤਰ੍ਹਾਂ ਦੇ ਪੂਜਾ ਵਾਸਤੇ ਜਿਹੜਾ ਵੀ ਹੁੰਦਾ ਹੈ ਸ਼ਿੰਗਾਰ ਦਾ ਸਮਾਨ, ਉਹ ਕੱਢਦੇ ਹਾਂ। ਫਿਰ ਫਲ ਫਰੂਟ ਕੱਢਦੇ ਹਾਂ, ਉਹਨਾਂ ਦੀ ਪੂਜਾ ਕਰਕੇ ਫਿਰ ਉਹਨਾਂ ਨੂੰ ਮੰਸ ਕੇ ਫਿਰ ਅਸੀਂ ਆਪਦੀ ਅ, ਸੱਸ ਦਾ ਦਿੱਤਾ ਹੋਇਆ ਬੇਆ ਜੋ ਪ੍ਰਸ਼ਾਦ ਹੈ ਉਹ ਖਾਂਦੇ ਹਾਂ, ਫਿਰ ਵਰਤ ਸਟਾਰਟ ਕਰਦੇ ਹਾਂ।
ਕਿੰਨੇ ਵਜੇ ਤੱਕ ਹੁੰਦਾ ਸ਼ਾਮ ਨੂੰ?
ਸ਼ਾਮ ਨੂੰ ਜਦੋਂ ਤੱਕ ਚੰਨ ਨਹੀਂ ਨਿਕਲਦਾ, ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ ਜਦੋਂ ਤੱਕ ਚੰਨ ਨਹੀਂ ਨਿਕਲਦਾ, ਉਦੋਂ ਤੱਕ ਵਰਤ ਰੱਖਿਆ ਜਾਂਦਾ ਹੈ। ਸਵੇਰੇ ਛੇ ਤੋਂ ਲੈ ਕੇ ਰਾਤ ਨੂੰ ਅੱਠ, ਸਾਢੇ ਅੱਠ ਤੋਂ ਲੈ ਤੱਕ ਆਹ ਵਰਤ ਪੂਰਾ ਹੁੰਦਾ ਹੈ ਤੇ ਪੂਰਾ ਅ, ਬਿਨਾਂ ਪਾਣੀ ਦੇ ਰੱਖਿਆ ਜਾਂਦਾ ਹੈ ਸਾਰਾ ਸਾਰਾ ਦਿਨ। ਹਾਂਜੀ।
ਹਾਂਜੀ ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਕਰਵਾ ਦਾ ਤਿਉਹਾਰ ਹੈਗਾ ਜੀ?
ਮੇਰਾ ਨਾਮ ਦੀਪਸ਼ਿਖਾ ਬਾਂਸਲ ਹੈ। ਮੈਂ ਬਠਿੰਡੇ ਦੀ ਰਹਿਣ ਵਾਲੀ ਹਾਂ, ਮੇਰੇ ਸਹੁਰੇ ਹੈ ਉਰੇ। ਤੇ ਅੱਜ ਮੈਂ ਤੁਹਾਨੂੰ ਕਰਵੇ ਬਾਰੇ ਦੱਸੂੰਗੀ। ਅਸੀਂ ਸਾਈਂ ਮੰਦਰ ਮਾਡਲ ਟਾਊਨ ਫੇਸ ਥ੍ਰੀ 'ਚ ਖੜ੍ਹੇ ਹਾਂ ਤੇ ਕਰਵੇ ਦੇ ਤਿਉਹਾਰ ਤੇ ਅੱਜ ਅਸੀਂ ਇੱਥੇ ਰੌਣਕ ਬਹੁਤ ਲੱਗੀ ਹੋਈ ਹੈ ਤੇ ਕਹਾਣੀ ਸੁਣਨ ਆਏ ਹੋਏ ਹਾਂ। ਤੇ ਇਸ ਦਿਨ ਕਰਵੇ ਬਾਰੇ ਤੁਹਾਨੂੰ ਥੋੜ੍ਹ ਦੋ ਚਾਰ ਗੱਲਾਂ ਦੱਸੂੰਗੀ। ਤੇ ਕਰਵੇ ਤੇ ਬਾਜ਼ਾਰ 'ਚ ਬਹੁਤ ਰੌਣਕ ਲੱਗੀ ਹੁੰਦੀ ਹੈ। ਰਾਮਨੌਮੀ ਤੋਂ ਬਾਅਦ ਰਾ- ਅ, ਨਰਾਤਿਆਂ ਤੋਂ ਪਹਿਲੇ ਹੀ ਸ਼ੁਰੂ ਹੋ ਜਾਂਦੀ ਹੈ। ਸ਼ਰਾਧਾਂ ਤੋਂ ਬਾਅਦ ਨਵਰਾਤਰੇ ਸ਼ੁਰੂ ਹੁੰਦੇ ਹੈ ਤੇ ਰੌਣਕ ਸ਼ੁਰੂ ਹੋ ਜਾਂਦੀ ਹੈ। ਉਹ ਤੋਂ ਬਾਅਦ ਨੌਮੀ, ਨੌਮੀ ਤੋਂ ਬਾਅਦ ਦੁਸਹਿਰਾ, ਦੁਸਹਿਰੇ ਤੋਂ ਬਾਅਦ ਕਰਵੇ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਲੋਕ ਖੂਬ ਖੂਬ ਤਿਆਰੀ ਕਰਦੇ ਹੈ, ਸੂਟ ਲੈਂਦੇ ਹੈ, ਵੰਨ ਸੁਵੰਨੇ ਸੋਲਾਂ ਸ਼ਿੰਗਾਰ ਕਰਦੇ ਹੈ, ਮਹਿੰਦੀ ਲਾਉਂਦੇ ਹੈ। ਖੂਬ ਸੋਹਣਾ ਮਤਲਬ ਆਪਣੇ ਆਪ ਨੂੰ ਤਿਆਰ ਕਰਕੇ ਲੇਡੀਜ਼ ਚੁੰਨੀਆਂ ਸੁਹਾਗ ਵਾਲੀਆਂ ਪਾ ਕੇ ਮੰਦਰ 'ਚ ਜਾਂਦੀਆਂ ਨੇ। ਪੂਰੇ ਵਾਰ ਤਿਉਹਾਰ ਸੋਹਣੇ ਐਨ ਚੰਗੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਧੰਨਵਾਦ।